ਬੀਤੀ ਰਾਤ ਜ਼ਿਲ੍ਹਾ ਫਿਰੋਜ਼ਪੁਰ ਦੇ ਥਾਣਾ ਮੱਲਾਂ ਵਾਲੇ ਦੇ ਅੰਤਰਗਤ ਪੈਂਦੇ ਪਿੰਡ ਬਸਤੀ ਦੁੱਲਾ ਸਿੰਘ ਵਾਲੀ ਵਿਖੇ ਸਤਨਾਮ ਸਿੰਘ ਸਨ of Baldev Singh ਵਾਸੀ ਕਮਾਲਾ ਪਿੱਡੂ ਤੇ ਸਤਨਾਮ ਸਿੰਘ ਦਾ ਜਿਹੜਾ ਹੈ ਬਖਸ਼ੀਸ਼ ਸਿੰਘ ਅ, ਬਚਿੱਤਰ ਸਿੰਘ ਬਚਿੱਤਰ ਸਿੰਘ ਸਨ of Salwinder Singh ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਉਹਦੇ ਸਬੰਧ ਦੇ ਵਿੱਚ ਅਸੀਂ ਜੋ ਮਦਈ ਲਿਖਾ ਰਹੇ, ਉਹਨਾਂ ਦਾ ਬਿਆਨ ਲਿਖਣ ਉਪਰੰਤ ਜਿਹੜੀ ਆ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਕੀ ਵਜ੍ਹਾ ਰੰਜਿਸ਼ ਸੀ?
ਮਦਈ ਜੋ ਲਿਖਾਉਣਗੇ ਉਹੀ ਹੈ। ਫਿਲਹਾਲ ਜਿਹੜੇ ਮੁੱਢਲੇ ਤੌਰ ਤੇ ਤੇ ਕੋਈ ਮਤਲਬ ਨਜਾਇਜ਼ ਸਬੰਧਾਂ ਦੀ ਜਿਹੜੀ ਗੱਲ ਉਹ ਸਾਹਮਣੇ ਆ ਰਹੀ ਹੈ, ਬਾਕੀ ਲਿਖਾਉਣ ਤੋਂ ਪਤਾ ਲੱਗੂਗਾ ਕੀ ਹੈ।
ਸਰ, ਇਹ ਕਤਲ ਕਿਸ ਚੀਜ਼ ਨਾਲ ਹੋਇਆ ਜੀ?
ਤਿੰਨ ਸੌ ਪੰਦਰਾਂ ਬੋਰ ਦੀ ਰਾਈਫਲ ਦੇ ਨਾਲ ਫਾਇਰ ਮਾਰ ਕੇ ਕਤਲ ਕੀਤਾ ਗਿਆ। ਬੀਤੀ ਰਾਤ ਜ਼ਿਲ੍ਹਾ ਫਿਰੋਜ਼ਪੁਰ ਦੇ ਥਾਣਾ ਮੱਲਾਂ ਵਾਲੇ ਦੇ ਅੰਤਰਗਤ ਪੈਂਦੇ ਪਿੰਡ ਬਸਤੀ ਦੁੱਲਾ ਸਿੰਘ ਵਾਲੀ ਵਿਖੇ ਸਤਨਾਮ ਸਿੰਘ ਸਨ of Baldev Singh ਵਾਸੀ ਕਮਾਲਾ ਪਿੱਡੂ ਤੇ ਸਤਨਾਮ ਸਿੰਘ ਦਾ ਜਿਹੜਾ ਹੈ ਬਖਸ਼ੀਸ਼ ਸਿੰਘ ਅ, ਬਚਿੱਤਰ ਸਿੰਘ ਬਚਿੱਤਰ ਸਿੰਘ ਸਨ of Salwinder Singh ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਉਹਦੇ ਸਬੰਧ ਦੇ ਵਿੱਚ ਅਸੀਂ ਜੋ ਮਦਈ ਲਿਖਾ ਰਹੇ, ਉਹਨਾਂ ਦਾ ਬਿਆਨ ਲਿਖਣ ਉਪਰੰਤ ਜਿਹੜੀ ਆ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਕੀ ਵਜ੍ਹਾ ਰੰਜਿਸ਼ ਸੀ?
ਮਦਈ ਜੋ ਲਿਖਾਉਣਗੇ ਉਹੀ ਹੈ। ਫਿਲਹਾਲ ਜਿਹੜੇ ਮੁੱਢਲੇ ਤੌਰ ਤੇ ਤੇ ਕੋਈ ਮਤਲਬ ਨਜਾਇਜ਼ ਸਬੰਧਾਂ ਦੀ ਜਿਹੜੀ ਗੱਲ ਉਹ ਸਾਹਮਣੇ ਆ ਰਹੀ ਹੈ, ਬਾਕੀ ਲਿਖਾਉਣ ਤੋਂ ਪਤਾ ਲੱਗੂਗਾ ਕੀ ਹੈ।
ਸਰ, ਇਹ ਕਤਲ ਕਿਸ ਚੀਜ਼ ਨਾਲ ਹੋਇਆ ਜੀ?
ਤਿੰਨ ਸੌ ਪੰਦਰਾਂ ਬੋਰ ਦੀ ਰਾਈਫਲ ਦੇ ਨਾਲ ਫਾਇਰ ਮਾਰ ਕੇ ਕਤਲ ਕੀਤਾ ਗਿਆ। ਬੀਤੀ ਰਾਤ ਜ਼ਿਲ੍ਹਾ ਫਿਰੋਜ਼ਪੁਰ ਦੇ ਥਾਣਾ ਮੱਲਾਂ ਵਾਲੇ ਦੇ ਅੰਤਰਗਤ ਪੈਂਦੇ ਪਿੰਡ ਬਸਤੀ ਦੁੱਲਾ ਸਿੰਘ ਵਾਲੀ ਵਿਖੇ ਸਤਨਾਮ ਸਿੰਘ ਸਨ of Baldev Singh ਵਾਸੀ ਕਮਾਲਾ ਪਿੱਡੂ ਤੇ ਸਤਨਾਮ ਸਿੰਘ ਦਾ ਜਿਹੜਾ ਹੈ ਬਖਸ਼ੀਸ਼ ਸਿੰਘ ਅ, ਬਚਿੱਤਰ ਸਿੰਘ ਬਚਿੱਤਰ ਸਿੰਘ ਸਨ of Salwinder Singh ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਉਹਦੇ ਸਬੰਧ ਦੇ ਵਿੱਚ ਅਸੀਂ ਜੋ ਮਦਈ ਲਿਖਾ ਰਹੇ, ਉਹਨਾਂ ਦਾ ਬਿਆਨ ਲਿਖਣ ਉਪਰੰਤ ਜਿਹੜੀ ਆ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਕੀ ਵਜ੍ਹਾ ਰੰਜਿਸ਼ ਸੀ?
ਮਦਈ ਜੋ ਲਿਖਾਉਣਗੇ ਉਹੀ ਹੈ। ਫਿਲਹਾਲ ਜਿਹੜੇ ਮੁੱਢਲੇ ਤੌਰ ਤੇ ਤੇ ਕੋਈ ਮਤਲਬ ਨਜਾਇਜ਼ ਸਬੰਧਾਂ ਦੀ ਜਿਹੜੀ ਗੱਲ ਉਹ ਸਾਹਮਣੇ ਆ ਰਹੀ ਹੈ, ਬਾਕੀ ਲਿਖਾਉਣ ਤੋਂ ਪਤਾ ਲੱਗੂਗਾ ਕੀ ਹੈ।
ਸਰ, ਇਹ ਕਤਲ ਕਿਸ ਚੀਜ਼ ਨਾਲ ਹੋਇਆ ਜੀ?
ਤਿੰਨ ਸੌ ਪੰਦਰਾਂ ਬੋਰ ਦੀ ਰਾਈਫਲ ਦੇ ਨਾਲ ਫਾਇਰ ਮਾਰ ਕੇ ਕਤਲ ਕੀਤਾ ਗਿਆ।
ਬੀਤੀ ਰਾਤ ਜ਼ਿਲ੍ਹਾ ਫਿਰੋਜ਼ਪੁਰ ਦੇ ਥਾਣਾ ਮੱਲਾਂ ਵਾਲੇ ਦੇ ਅੰਤਰਗਤ ਪੈਂਦੇ ਪਿੰਡ ਬਸਤੀ ਦੁੱਲਾ ਸਿੰਘ ਵਾਲੀ ਵਿਖੇ ਸਤਨਾਮ ਸਿੰਘ ਸਨ of Baldev Singh ਵਾਸੀ ਕਮਾਲਾ ਪਿੱਡੂ ਤੇ ਸਤਨਾਮ ਸਿੰਘ ਦਾ ਜਿਹੜਾ ਹੈ ਬਖਸ਼ੀਸ਼ ਸਿੰਘ ਅ, ਬਚਿੱਤਰ ਸਿੰਘ ਬਚਿੱਤਰ ਸਿੰਘ ਸਨ of Salwinder Singh ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਹੈ। ਉਹਦੇ ਸਬੰਧ ਦੇ ਵਿੱਚ ਅਸੀਂ ਜੋ ਮਦਈ ਲਿਖਾ ਰਹੇ ਉਹਨਾਂ ਦਾ ਬਿਆਨ ਲਿਖਣ ਉਪਰੰਤ ਜਿਹੜੀ ਆ ਕਾਨੂੰਨੀ ਕਾਰਵਾਈ ਕਰ ਰਹੇ
ਕੀ ਵਜ੍ਹਾ ਰੰਜਿਸ਼ ਸੀ?
ਹਾਂ। ਮਦਈ ਜੋ ਲਿਖਾਉਣਗੇ ਉਹੀ ਹੈ। ਫਿਲਹਾਲ ਜਿਹੜੇ ਮੁੱਢਲੇ ਤੌਰ ਤੇ ਤੇ ਕੋਈ ਮਤਲਬ ਨਜਾਇਜ਼ ਸਬੰਧਾਂ ਦੀ ਜਿਹੜੀ ਗੱਲ ਉਹ ਸਾਹਮਣੇ ਆ ਰਹੀ ਹੈ, ਬਾਕੀ ਲਿਖਾਉਣ ਤੋਂ ਪਤਾ ਲੱਗੂਗਾ ਕੀ ਹੈ।
ਸਰ, ਇਹ ਕਤਲ ਕਿਸ ਚੀਜ਼ ਨਾਲ ਹੋਇਆ ਜੀ?
ਤਿੰਨ ਸੌ ਪੰਦਰਾਂ ਬੋਰ।